ਅੱਜ ਗਣਤੰਤਰਤਾ ਦਿਵਸ ਦੇ ਸ਼ੁਭ ਮੌਕੇ ਤੇ ਹਮੇਸ਼ਾ ਦੀ ਤਰ੍ਹਾਂ ਨਗਰ ਕੌਂਸਲ ਵਿੱਚ ਵੀ ਅੱਜ ਬੜੇ ਉਤਸ਼ਾਹ ਨਾਲ ਜਿਹੜਾ ਇਹ ਦਿਨ ਮਨਾਇਆ ਗਿਆ। ਆਜ਼ਾਦੀ ਪ੍ਰਾਪਤ ਕਰਨ ਵਿੱਚ ਬਹੁਤ ਜ਼ਿਆਦਾ ਕੁਰਬਾਨੀਆਂ ਸਾਡੀਆਂ ਜਿਹੜੇ ਹੈਗੇ ਆ ਵੀਰਾਂ ਨੇ ਦਿੱਤੀਆਂ, ਸ਼ਹੀਦਾਂ ਨੇ ਆਪਣਾ ਖੂਨ ਡੋਲਿਆ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਦੀ ਜਿਹੜੀ ਮਿਹਨਤ ਸੀਗੀ, ਉਹਨਾਂ ਦੀ ਜਿਹੜੀ ਸ਼ਹਾਦਤ ਸੀਗੀ, ਉਹ ਸਾਨੂੰ ਇੱਕ ਸਬਕ ਦੇ ਕੇ ਗਈ ਸੀ ਕਿ ਆਜ਼ਾਦੀ ਤੋਂ ਬਾਅਦ ਅਸੀਂ ਦੇਸ਼ ਨੂੰ ਸੰਭਾਲਣਾ। ਹੁਣ ਮੁੱਦਾ ਹੈਗਾ ਇਸ ਸਮੇਂ ਪੰਜਾਬ ਦੇ ਵਿੱਚ ਔਰ ਵੱਖ-ਵੱਖ ਸੂਬਿਆਂ ਦੇ ਵਿੱਚ ਨਸ਼ਿਆਂ ਦਾ। ਅੱਜ ਨੌਜਵਾਨ ਨਸ਼ਿਆਂ ਦੀ ਲਪੇਟ ਵਿੱਚ ਆ ਰਿਹਾ, ਤਾਂ ਸਾਨੂੰ ਜਿਹੜਾ ਹੈਗਾ ਉਸ ਪ੍ਰਤੀ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਜਵਾਨੀ ਖਤਮ ਹੋ ਗਈ ਤਾਂ ਅਸੀਂ ਆਜ਼ਾਦੀਆਂ ਕਿੱਥੋਂ ਮਨਾਵਾਂਗੇ? ਜਿਹੜੀਆਂ ਆਜ਼ਾਦੀਆਂ ਕਾਹਦੇ ਵਾਸਤੇ ਮਨਾਵਾਂਗੇ?
ਅੱਜ 75ਵੇਂ ਗਣਤੰਤਰ ਦਿਵਸ ਦੇ ਮੌਕੇ ਰਾਜਪੁਰਾ ਦੀ ਨਗਰ ਕੌਂਸਲ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਨਗਰ ਕੌਂਸਲ ਦੇ ਅਧਿਕਾਰੀਆਂ ਸਮੇਤ ਕੌਂਸਲਰ ਸਾਹਿਬਾਨ ਵੀ ਹਾਜ਼ਰ ਸਨ।
ਅੱਜ ਗਣਤੰਤਰਤਾ ਦਿਵਸ ਦੇ ਸ਼ੁਭ ਮੌਕੇ ਤੇ ਹਮੇਸ਼ਾ ਦੀ ਤਰ੍ਹਾਂ ਨਗਰ ਕੌਂਸਲ ਵਿੱਚ ਵੀ ਅੱਜ ਬੜੇ ਉਤਸ਼ਾਹ ਨਾਲ ਜਿਹੜਾ ਇਹ ਦਿਨ ਮਨਾਇਆ ਗਿਆ। ਸਾਡੇ ਸਤਿਕਾਰਯੋਗ ਈਓ ਸਾਹਿਬ, ਸਾਡਾ ਪੂਰਾ ਸਟਾਫ, ਸਾਡੇ ਪੂਰੇ ਕੌਂਸਲਰ ਸਾਹਿਬਾਨ ਅਤੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਅੱਜ ਇੱਥੇ ਪੂਰੀ ਠੰਡ ਦੇ ਵਿੱਚ ਇੱਥੇ ਆ ਕੇ ਸ਼ਮੂਲੀਅਤ ਕੀਤੀ ਹੈ। ਮੈਂ ਕਹਿੰਦਾ ਸਾਡਾ ਇੱਕ ਫਰਜ਼ ਹੈਗਾ, ਕਿਉਂਕਿ ਆਜ਼ਾਦੀ ਪ੍ਰਾਪਤ ਕਰਨ ਵਿੱਚ ਬਹੁਤ ਜ਼ਿਆਦਾ ਕੁਰਬਾਨੀਆਂ ਸਾਡੀਆਂ ਜਿਹੜੇ ਹੈਗੇ ਆ ਵੀਰਾਂ ਨੇ ਦਿੱਤੀਆਂ, ਸ਼ਹੀਦਾਂ ਨੇ ਆਪਣਾ ਖੂਨ ਡੋਲਿਆ। ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਦੀ ਜਿਹੜੀ ਮਿਹਨਤ ਸੀਗੀ, ਉਹਨਾਂ ਦੀ ਜਿਹੜੀ ਸ਼ਹਾਦਤ ਸੀਗੀ, ਉਹ ਸਾਨੂੰ ਇੱਕ ਸਬਕ ਦੇ ਕੇ ਗਈ ਸੀ ਕਿ ਆਜ਼ਾਦੀ ਤੋਂ ਬਾਅਦ ਅਸੀਂ ਦੇਸ਼ ਨੂੰ ਸੰਭਾਲਣਾ। ਸਾਡੇ ਜਿਹੜੇ ਸਾਰੇ ਸਿਟੀਜ਼ਨ ਨੇ, ਆਪਾਂ ਜੇ ਬਾਹਰਲੇ ਮੁਲਕਾਂ 'ਚ ਦੇਖਦੇ ਹਾਂ, ਉੱਥੇ ਬਹੁਤ ਜ਼ਿਆਦਾ ਡਿਸਿਪਲਿਨ ਵਿੱਚ ਰਹਿ ਕੇ ਜਿਹੜਾ ਹੈਗਾ, ਪਰ ਇੱਥੇ ਹਾਲੇ ਸਾਡੇ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਪੂਰੀ ਜਾਗਰਤੀ ਨਹੀਂ ਹੈ, ਕਿਉਂਕਿ ਅਸੀਂ ਹੱਕਾਂ ਪ੍ਰਤੀ ਜਾਗਰੂਕ ਹੈਗੇ ਆ, ਪ੍ਰਤੀ ਆਪਣੇ ਫਰਜ਼ਾਂ ਪ੍ਰਤੀ ਜਾਗਰੂਕ ਨਹੀਂ ਹੈ। ਮੈਂ ਇਹਦੇ ਕਿਸੇ ਵਿਸ਼ੇਸ਼ ਵਾਸਤੇ ਨਹੀਂ ਗੱਲ ਕਰਦਾ ਹੋਇਆ, ਸਾਰੇ ਵਿੱਚ ਲੋਕਾਂ ਦੇ ਵਿੱਚ ਆਪਣੀ ਇੱਕ ਜਾਗਰਤੀ ਪੈਦਾ ਹੋਣੀ ਚਾਹੀਦੀ ਹੈ, ਚਾਹੇ ਉਹ ਲੀਡਰ ਨੇ, ਚਾਹੇ ਉਹ ਆਮ ਪਬਲਿਕ ਹੈਗੀ ਹੈ, ਕਿਉਂਕਿ ਹੱਕ ਆਪਾਂ ਮੰਗੋ ਜ਼ਰੂਰ ਠੀਕ ਹੈ, ਪਰ ਸਾਡੇ ਨਾਲ ਫਰਜ਼ ਵੀ ਹੈਗੇ ਆ, ਤਾਂ ਹੀ ਦੇਸ਼ ਜਿਹੜਾ ਅੱਗੇ ਤਰੱਕੀ ਕਰ ਸਕਦਾ। ਔਰ ਜਿਹੜਾ ਹੁਣ ਮੁੱਦਾ ਹੈਗਾ ਇਸ ਸਮੇਂ ਪੰਜਾਬ ਦੇ ਵਿੱਚ ਔਰ ਵੱਖ-ਵੱਖ ਸੂਬਿਆਂ ਦੇ ਵਿੱਚ ਨਸ਼ਿਆਂ ਦਾ, ਅੱਜ ਨੌਜਵਾਨ ਨਸ਼ਿਆਂ ਦੀ ਲਪੇਟ ਵਿੱਚ ਆ ਰਿਹਾ, ਤਾਂ ਸਾਨੂੰ ਜਿਹੜਾ ਹੈਗਾ ਉਸ ਪ੍ਰਤੀ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਜਵਾਨੀ ਖਤਮ ਹੋ ਗਈ ਤਾਂ ਅਸੀਂ ਆਜ਼ਾਦੀਆਂ ਕਿੱਥੋਂ ਮਨਾਵਾਂਗੇ? ਜਿਹੜੀਆਂ ਆਜ਼ਾਦੀਆਂ ਕਾਹਦੇ ਵਾਸਤੇ ਮਨਾਵਾਂਗੇ? ਤਾਂ ਜਿਹੜੀ ਸਰਕਾਰਾਂ ਨੂੰ, ਸੋਸ਼ਲ ਜਿਹੜੇ ਲੋਕ ਨੇ, ਸਭ ਨੂੰ ਧਿਆਨ ਕਰਕੇ ਇਸ ਵੱਲ ਵਿਸ਼ੇਸ਼ ਜਿਹੜਾ ਤਰੀਕੇ ਨਾਲ ਜਿਹੜਾ ਇਸ ਜਿਹੜਾ ਕੋਹੜ ਨੂੰ ਖਤਮ ਕਰਨਾ ਚਾਹੀਦਾ, ਤਾਂ ਕਿ ਇਹ ਬੱਚੇ ਆਪਣੇ ਪੰਜਾਬ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾ ਸਕਣ। ਜੈ ਹਿੰਦ, ਇਹ ਜਿਹੜਾ ਹੈਗਾ ਅੱਜ ਸੰਦੇਸ਼ ਹੈਗਾ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿਕਾਰਯੋਗ ਸੱਜਣ, ਨਗਰ ਕੌਂਸਲ ਦਾ ਸਾਡਾ ਪਰਿਵਾਰ ਦਾ ਸਟਾਫ, ਸਾਡੇ ਬਹੁਤ ਸਤਿਕਾਰਯੋਗ ਈਓ ਸਾਹਿਬ, ਜਿੰਨੇ ਵੀ ਸੱਜਣ ਇੰਨੀ ਠੰਡ ਵਿੱਚ ਪਹੁੰਚੇ ਨੇ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਸ ਵਿਸ਼ੇਸ਼ ਦਿਨ ਦੇ ਉੱਤੇ ਖੁਸ਼ੀਆਂ ਮਨਾਉਣ ਵਾਸਤੇ ਆਪਣੀ ਇੱਕ ਜ਼ਿੰਮੇਵਾਰੀ ਸਮਝ ਕੇ ਇੱਥੇ ਪਹੁੰਚੇ ਨੇ। ਆਪਾਂ ਵੀਰੋ, ਜਿਹੜੀ ਇਹ ਪਹਿਲਾਂ ਤਾਂ ਆਜ਼ਾਦੀ ਪ੍ਰਾਪਤ ਕਰਨ ਲਈ ਸ਼ਹੀਦਾਂ ਨੇ ਆਪਣਾ ਖੂਨ ਡੋਲਿਆ, ਆਪਣੀਆਂ ਕੁਰਬਾਨੀਆਂ ਦਿੱਤੀਆਂ, ਘਰ ਤੋਂ ਬੇਘਰ ਹੋਏ। ਸੈਂਕੜੇ ਸ਼ਹੀਦਾਂ ਦੇ ਨਾਂ ਅਸੀਂ ਜਾਣਦੇ ਹਾਂ, ਪਰ ਹਜ਼ਾਰਾਂ ਐਸੇ ਨੇ ਜਿਨ੍ਹਾਂ ਦਾ ਕੋਈ ਨਾਮ ਨਿਸ਼ਾਨ ਹੀ ਨਹੀਂ ਰਿਹਾ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ। ਅੱਜ ਅਸੀਂ ਆਜ਼ਾਦੀ ਦਾ ਨੀਘ ਮਾਣ ਰਹੇ ਹਾਂ ਅਤੇ ਉਸੇ ਦੇ ਨਾਲ ਲਿਖ ਕੇ ਹਿੰਦੁਸਤਾਨ ਦੇ ਵਿੱਚ ਸਾਰੇ ਵਰਗਾਂ ਨੂੰ ਬਰਾਬਰ ਅਧਿਕਾਰ ਦੇ ਕੇ ਇੱਕ ਨਵੀਂ ਕ੍ਰਾਂਤੀ ਜਿਹੜੀ ਪੈਦਾ ਕੀਤੀ। ਅਸੀਂ ਅੱਜ ਦਾ ਜਿਹੜਾ ਦਿਨ ਹੈ, ਇਹ ਸੰਵਿਧਾਨ ਜਦੋਂ ਸਾਡਾ